ਇਹ ਜੋ ਹਲਦੀ ਵਾਲਾ ਟ੍ਰੈਂਡ ਚੱਲਿਆ ਏ, ਅਮਰਵੀਰ ਨੇ ਦੀਪ ਭੈਣ ਨੂੰ ਇਹ ਪਾਣੀ ਪਿਆਇਆ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੁਸੀਂ ਜੋ ਇਹ ਟ੍ਰੈਂਡ ਚੱਲਿਆ ਏ। ਇਹ ਕੀ ਕਰਦੇ ਆ, ਫੋਨ ਦੀ ਫਲੈਸ਼ ਲਾਈਟ ਜਗਾਈ ਜਾਂਦੀ ਹੈ ਤੇ ਉਸ ਉੱਪਰ ਕੱਚ ਦਾ ਗਲਾਸ ਰੱਖ ਕੇ ਤੇ ਉੱਪਰ ਹਲ ਵਿੱਚ ਉੱਪਰ ਹਲਦੀ ਪਾ ਦਿੰਦੇ ਆ ਤੇ ਲਾਈਟ ਬੰਦ ਕਰ ਦਿੰਦੇ ਆ। ਬਹੁਤ ਹੀ ਵਧੀਆ, ਮਤਲਬ ਕਿ ਇਹ ਬਣ ਜਾਂਦੀ ਹੈ, ਲਾਈਟ ਜਿਹੀ ਜਗਣ ਲੱਗ ਜਾਂਦੀ ਹੈ। ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਭੈਣ ਦੀਪ ਆਪਣੇ ਪੇਕੇ ਪਿੰਡ ਗਈ ਹੋਈ ਆ ਤੇ ਅਮਰਵੀਰ ਉਸ ਨੂੰ ਲੈਣ ਲਈ ਉਹ ਆਪਣੇ ਸਹੁਰੇ ਗਏ ਹੋਏ ਆ ਤੇ ਉੱਥੇ ਉਹਨਾਂ ਨੇ ਟਰਾਈ ਕੀਤਾ ਤੇ ਅਮਰਵੀਰ ਨੇ ਘਾਚ ਮਚੋਲਾ ਹੀ ਕਰ ਦਿੱਤਾ, ਵਿੱਚ ਉਂਗਲ ਫੇਰ ਦਿੱਤੀ ਹੈਗੀ ਹਲਦੀ ਵਾਲੇ ਪਾਣੀ ਦੇ। ਤੇ ਦੀਪ ਕਹਿ ਰਹੀ ਹੈ ਕਿ ਤੁਸੀਂ ਇਹ ਕਿੰਨਾ ਸੋਹਣਾ ਬਣ ਰਿਹਾ ਸੀ, ਤੁਸੀਂ ਉਂਗਲ ਵੀ ਨਹੀਂ ਇੱਦਾਂ ਕਰਨੀ ਸੀ, ਪਾਣੀ ਨਹੀਂ ਖਰਾਬ ਕਰਨਾ ਸੀਗਾ। ਤੇ ਫਿਰ ਜੋ ਦੀਪ ਦੀ ਮੰਮੀ ਆ, ਦੀਪ ਦਾ ਭਰਾ ਵਾ, ਦੀਪ ਦੀਆਂ ਫਰੈਂਡਸ, ਦੀਪ ਦੇ ਪਾਪਾ ਸਾਰੇ ਕੋਲ ਹੀ ਬੈਠੇ ਹੁੰਦੇ ਆ ਜਦੋਂ ਇਹ ਟਰਾਈ ਕਰਦੇ ਹੈਗੇ। ਤੇ ਬਹੁਤ ਹੀ ਵਧੀਆ ਗੱਲ ਆ ਕਿ ਫੈਮਿਲੀ ਵੀ ਬਹੁਤ ਵਧੀਆ। ਤੇ ਫਿਰ ਅਮਰਵੀਰ ਕਹਿ ਰਿਹਾ ਕਿ ਕਿੰਨ ਇਹ ਐਕਸਪੈਰੀਮੈਂਟ ਕਰਦੇ ਕਰਦੇ ਲੋਕਾਂ ਨੇ ਵਾਇਰਲ ਹੋਣ ਲਈ ਕਿੰਨੀ ਹਲਦੀ ਵੇਸਟ ਕੀਤੀ ਆ। ਸੋ ਕੁਛ ਵੀ ਨਹੀਂ ਮਿਲਦਾ ਇਹ ਕਰਕੇ। ਜਿਨ੍ਹਾਂ ਦੇ ਘਰਾਂ ਵਿੱਚ ਹਲਦੀ ਥੋੜ੍ਹੀ ਹੁੰਦੀ ਆ, ਉਹਨਾਂ ਨੂੰ ਬਹੁਤ ਔਖਾ ਹੁੰਦਾ ਮਾਂ ਪਿਓ ਨੇ, ਕਿਉਂਕਿ ਬੱਚੇ ਐਕਸਪੈਰੀਮੈਂਟ ਕਰਦੇ ਕਰਦੇ, ਟਰਾਈ ਕਰਦੇ ਕਰਦੇ ਸਾਰੀ ਹਲਦੀ ਮੁਕਾ ਦਿੰਦੇ ਆ। ਕਈਆਂ ਨੂੰ ਤਾਂ ਇਹ ਚੀਜ਼ ਪਤਾ ਆ ਕਿ ਪਹਿਲਾਂ ਥੱਲੇ ਫਲੈਸ਼ ਲਾਈਟ ਫੋਨ ਦੀ ਜਗਾਈ ਜਾਂਦੀ ਹੈ, ਫਿਰ ਉੱਪਰ ਕੱਚ ਦੇ ਗਲਾਸ ਵਿੱਚ ਪਾਣੀ ਪਾ ਕੇ ਰੱਖਿਆ ਜਾਂਦਾ ਤੇ ਲਾਈਟ ਬੰਦ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪਾਇਆ ਜਾਂਦਾ ਵਿੱਚ। ਕੋਈ ਲੋਕ ਰੰਗ ਵੀ ਪਾ ਰਹੇ ਆ, ਕੋਈ ਹਲਦੀ ਪਾ ਰਿਹਾ, ਕੋਈ ਨੀਲ ਪਾ ਰਿਹਾ, ਕੋਈ ਸਕੈਸ਼ ਪਾ ਰਿਹਾ, ਕੋਈ ਦੁੱਧ ਪਾ ਰਿਹਾ ਵਾ। ਤੇ ਸੋ ਇੱਕ ਵਾਇਰਲ ਹੋਣ ਲਈ ਕੀਤਾ ਜਾਂਦਾ ਹੈ ਨਾ। ਤੇ ਸੋ ਵੀਰ ਕਹਿ ਰਿਹਾ ਵੀ ਕਿਉਂ ਕਰਦੇ ਹੋ ਇਹ, ਤਾਂ ਇੰਨਾ ਪਾਣੀ ਵੇਸਟ ਕਰਦੇ ਹੋ, ਨਹੀਂ ਹਲਦੀ ਵੇਸਟ ਕਰਦੇ ਹੋ। ਤਾਂ ਦੀਪ ਕਹਿੰਦੇ ਕੋਈ ਗੱਲ ਨਹੀਂ, ਮੈਂ ਇਹ ਪੀ ਲੈਂਦੀ ਹਾਂ। ਉਹ ਵਿਚਾਰੀ ਤਾਂ ਇਹ ਕਹਿ ਕੇ ਫਸ ਹੀ ਗਈ। ਤੁਸੀਂ ਦੇਖੋ, ਕਹਿ ਰਹੀ ਹੈ ਮੈਂ ਪੀ ਲੈਂਦੀ ਹਾਂ ਤੇ ਅਮਰਵੀਰ ਉਹਨੂੰ ਕਹਿੰਦਾ ਚੱਲ ਪੀ, ਹੁਣੇ ਪੀ। ਫਿਰ ਉਹ ਕਹਿ ਰਹੀ ਹੈ ਕਿ ਦੁੱਧ 'ਚ ਪੀਤੀ ਹੁੰਦੀ, ਪਾਈ ਹੁੰਦੀ ਤਾਂ ਮੈਂ ਪੀ ਵੀ ਲੈਂਦੀ। ਤਾਂ ਅਮਰਵੀਰ ਉਸ ਨੂੰ ਕਹਿੰਦਾ ਫਿਰ ਤੁਸੀਂ ਦੁੱਧ 'ਚ ਪਾ ਕੇ ਹੀ ਐਕਸਪੈਰੀਮੈਂਟ ਕਰੋ, ਪਾਣੀ 'ਚ ਪਾ ਕੇ ਨਾ ਕਰੋ, ਹੈ ਨਾ। ਫਿਰ ਅਮਰਵੀਰ ਉਸ ਨੂੰ ਪਿਆਉਂਦਾ, ਪਰ ਵਿਚਾਰੀ ਉਹ ਪੀ ਲੈਂਦੀ ਹੈ, ਹੈ ਨਾ, ਕੱਚੀ ਜਿਹੀ ਹੋਈ ਪੀ ਲੈਂਦੀ ਹੈ ਕਿ। ਸੋ ਮੈਨੂੰ ਵੀਡੀਓ ਬਹੁਤ ਵਧੀਆ ਲੱਗੀ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਸਮਝੀ। ਤਾਂ ਉਹ ਕਹਿ ਰਹੀ ਹੈ ਕਿ ਕੋਈ ਟੇਸਟ ਨਹੀਂ ਗਾ ਇਹਦਾ, ਫਿੱਕਾ ਹੀ ਆ ਤੇ ਸਾਰੀ ਹਲਦੀ ਥੱਲੇ ਲਹਿ ਜਾਂਦੀ ਹੈ। ਤੇ ਅਮਰਵੀਰ ਉਸ ਨੂੰ ਕਹਿੰਦਾ ਹੈ ਕਿ ਹਲਦੀ ਤਾਂ ਨੀਚੇ ਰਹਿ ਗਈ, ਤੂੰ ਉੱਪਰ ਪਾਣੀ ਪਾਣੀ ਪੀ ਜਾਂਦੀ ਹੈ, ਵੀ ਤੂੰ ਇਹ ਸਾਰੀ ਹਲਦੀ ਨੂੰ ਪੀ। ਫਿਰ ਅਮਰਵੀਰ ਖੁਸ਼ ਵੀ ਹੁੰਦਾ ਵੀ ਉਹ ਹਲਦੀ ਵਾਲਾ ਪਾਣੀ ਪੀ ਜਾਂਦੀ ਆ, ਹੈ ਨਾ। ਸੋ ਨਿੱਕੀਆਂ ਨਿੱਕੀਆਂ ਇੱਦਾਂ ਦੀਆਂ ਗੱਲਾਂ ਕਰਕੇ ਬਹੁਤ ਖੁਸ਼ੀ ਮਿਲਦੀ ਆ ਪਰਿਵਾਰਾਂ ਨੂੰ, ਹੈ ਨਾ, ਤੇ ਪਰਿਵਾਰ ਇੱਦਾਂ ਹੀ ਖੁਸ਼ ਰਹਿੰਦੇ ਆ, ਹੈ ਨਾ। ਤੇ ਸਾਰਿਆਂ ਨੂੰ ਇੱਦਾਂ ਚਾਹੀਦਾ ਕਿ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰਿਆ ਕਰੋ, ਹੈ ਨਾ।